ਇਸ ਵਾਰ ਲੋਕਾਂ ਨੂੰ ਕਿਉਂ ਡਰ ਪੈ ਰਿਹਾ ਹੈ ਕਿ ਦੁਬਾਰਾ ਜਿਹੜੇ ਹੜ੍ਹ ਪੰਜਾਬ ਦੇ ਵਿੱਚ ਆ ਸਕਦੇ ਹਨ? ਕਿਉਂ ਲੋਕ ਇਸ ਵਾਰ ਡਰੇ ਹੋਏ ਹਨ, ਸਹਿਮੇ ਹੋਏ ਹਨ? ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਭਿਆਨਕ ਜਿਹੜੇ ਬੁਰੇ ਤਰ੍ਹਾਂ ਦੇ ਜਿਹੜੇ ਹੜ੍ਹ ਇੱਕ ਵਾਰ ਆ ਕੇ ਲੰਘ ਚੁੱਕੇ ਹਨ। ਇਸ ਵਾਰ ਜ਼ਿਆਦਾ ਬਾਰਿਸ਼ਾਂ, ਜ਼ਿਆਦਾ ਮੀਂਹ ਪੈਣ ਦੇ ਕਰਕੇ ਲੋਕਾਂ ਨੂੰ ਫੇਰ ਡਰ ਜਿਹੜਾ ਸਤਾ ਰਿਹਾ ਹੈ ਕਿ ਇਸ ਵਾਰ ਫੇਰ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਹੈ। ਜੇਕਰ ਆਪਾਂ ਅੱਜ ਦੇ ਵਾਟਰ ਲੈਵਲ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਵਾਟਰ ਲੈਵਲ ਆ, ਲਗਭਗ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਚੁਰਾਨਵੇਂ ਫੁੱਟ ਤੇ ਲਗਭਗ ਜਿਹੜਾ ਪਾਣੀ ਆ ਭਾਖੜਾ ਡੈਮ ਦੇ ਵਿੱਚ ਚੱਲ ਰਿਹਾ ਹੈ। ਪੈਂਤੀ ਹਜ਼ਾਰ ਦੇ ਲਗਭਗ ਜਿਹੜਾ ਕਿਊਸਿਕ ਪਾਣੀ ਆ ਭਾਖੜਾ ਡੈਮ ਦੇ ਵਿੱਚ ਪਹੁੰਚ ਰਿਹਾ ਹੈ ਤੇ ਲਗਭਗ ਅਗਲੇ ਪਾਸੇ ਜਿਹੜਾ ਛੱਬੀ ਕੁ ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ। ਜੇਕਰ ਅੱਜ ਆਪਾਂ Pong ਡੈਮ ਦੀ ਗੱਲ ਕਰੀਏ ਤਾਂ Pong ਡੈਮ ਦਾ ਜਿਹੜਾ ਡਾਟਾ ਵਾ ਤੇਰਾਂ ਸੌ ਅਠਾਈ ਫੁੱਟ ਤੇ ਪਹੁੰਚ ਚੁੱਕਾ ਹੈ, ਜਿਹੜਾ ਕਿ ਇਨਫਲੋ ਵਾ ਇੱਕੀ ਹਜ਼ਾਰ ਸੱਤ ਸੌ ਸਤਵੰਜਾ ਕਿਊਸਿਕ ਜਿਹੜਾ ਪਾਣੀ ਆ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਤਿੰਨ ਸੌ ਬਿਆਸੀ ਕਿਊਸਿਕ ਜਿਹੜਾ ਪਾਣੀ ਆ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ ਦੀ ਰਿਪੋਰਟ ਦੇ ਅਕੋਰਡਿੰਗ। ਜੇਕਰ ਆਪਾਂ ਹਰੀਕੇ ਹੈਡ ਦੀ ਜਿਹੜੀ ਅਪਡੇਟ ਸਵੇਰੇ ਛੇ ਵਜੇ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਦੀ ਦੇਖੀਏ ਤਾਂ ਲਗਭਗ ਇੱਥੇ ਜਿਹੜਾ ਪਾਣੀ ਆ ਅਪਸਟ੍ਰੀਮ ਤੇਈ ਹਜ਼ਾਰ ਅੱਠ ਸੌ ਇਕੱਤੀ ਕਿਊਸਿਕ ਆ ਰਿਹਾ, ਜਿਹੜਾ ਕਿ ਕੱਲ੍ਹ ਨਾਲੋਂ ਥੋੜ੍ਹਾ ਪਾਣੀ ਘੱਟ ਆ ਰਿਹਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਕਿਊਸਿਕ ਜਿਹੜਾ ਪਾਣੀ ਆ ਡਾਊਨਸਟ੍ਰੀਮ ਕੀਤਾ ਜਾ ਰਿਹਾ। ਜੇਕਰ ਆਪਾਂ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਪਚਾਨਵੇਂ ਸੌ ਚੁਤਾਲੀ ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਬਾਰਾਂ ਹਜ਼ਾਰ ਪੰਜ ਸੌ ਪਚਾਨਵੇਂ ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਇੱਕ ਸੌ ਬਾਨਵੇਂ ਕਿਊਸਿਕ ਜਿਹੜਾ ਪਾਣੀ ਆ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਜੇਕਰ ਆਪਾਂ ਘੱਗਰ ਰਿਵਰ ਦੀ ਗੱਲ ਕਰੀਏ ਅੱਜ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਦੀ, ਤੇ ਗੁਲਾ ਚੀਕਾ ਜਿਹੜਾ ਹੈਡਵਰਕਸ ਤੇ ਲਗਭਗ ਸੋਲਾਂ ਸੌਰੀ ਛੇ ਸੌ ਸੋਲਾਂ ਕਿਊਸਿਕ ਜਿਹੜਾ ਪਾਣੀ ਆ। ਜੇਕਰ ਆਪਾਂ ਖਨੌਰੀ ਦੀ ਗੱਲ ਕਰੀਏ ਤਾਂ ਨੌ ਸੌ ਪੈਂਹਠ ਕਿਊਸਿਕ ਪਾਣੀ ਆ। ਜੇਕਰ ਚਾਂਦਪੁਰ ਦੀ ਗੱਲ ਕਰੀਏ ਤਾਂ ਅੱਠ ਸੌ ਕਿਊਸਿਕ ਪਾਣੀ ਆ। ਜੇਕਰ ਓਟੋ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ ਉਨੱਤੀ ਸੌ ਕਿਊਸਿਕ ਪਾਣੀ ਆ। ਜੇਕਰ ਘੱਗਰ ਸਾਈਫਨ ਦੀ ਗੱਲ ਕਰੀਏ ਤਾਂ ਬਾਈ ਸੌ ਪੰਜਾਹ ਕਿਊਸਿਕ ਪਾਣੀ ਆ। ਸੋ ਇਹ ਸੀ ਅੱਜ ਦਾ water level Bhakra dam, Pong dam, Sutlej, Beas, Ghaggar, Harike head ਤੋਂ ਜਿਹੜਾ ਵਾਟਰ ਲੈਵਲ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ। ਸੋ ਲੋਕਾਂ ਨੂੰ ਇੱਕ ਡਰ ਸਹਿਮ ਜਿਹੜਾ ਬਣਿਆ ਹੋਇਆ ਹੈ ਕਿ ਸ਼ਾਇਦ ਜਿਹੜੇ ਹੜ੍ਹ ਆ ਸਕਦੇ ਹਨ। ਜੇਕਰ ਆਪਾਂ ਗੱਲ ਕਰੀਏ ਤਾਂ ਲਗਭਗ ਪੰਜਾਬ ਦੇ ਵਿੱਚ ਵੀ ਲਗਾਤਾਰ ਜਿਹੜੇ ਪਿਛਲੇ ਕਈ ਦਿਨਾਂ ਤੋਂ ਭਾਰੀ ਮੀਂਹ ਪੈ ਰਹੇ ਹਨ। ਹਿਮਾਚਲ ਦੇ ਵਿੱਚ ਵੀ ਉਸ ਤੋਂ ਪਹਿਲਾਂ ਕਈ ਦਿਨਾਂ ਦੇ ਜਿਹੜੇ ਭਾਰੀ ਮੀਂਹ ਬਾਰਿਸ਼ਾਂ ਲਗਾਤਾਰ ਹੋ ਰਹੀਆਂ ਨੇ, ਕਈ ਜਗ੍ਹਾ ਤੇ ਜਿਹੜੇ ਬੱਦਲ ਫਟੇ ਹਨ। ਇੱਥੇ ਆਪਾਂ ਸਾਰਿਆਂ ਨੂੰ ਇਹ ਚੀਜ਼ ਗੱਲ ਸਮਝ ਲੈਣੀ ਚਾਹੀਦੀ ਆ ਕਿ ਜਿਹੜਾ ਅਕਸਰ ਇਹ ਪਾਣੀ ਮੀਂਹਾਂ ਦਾ ਆ ਰਿਹਾ ਏ, ਇਹ ਘੁੰਮ ਘੁਮਾ ਕੇ ਸ਼ਹਿਰਾਂ ਦੇ ਵਿੱਚੋਂ ਜਾਂ ਕਿਤੋਂ ਵੀ ਕਸਬਿਆਂ ਦੇ ਵਿੱਚੋਂ ਪਾਣੀ ਹੁੰਦਾ ਆ, ਨਹਿਰਾਂ, ਖਾਲੀਆਂ, ਦਰਿਆਵਾਂ, ਨਦੀਆਂ ਦੇ ਵਿੱਚ ਹੀ ਆਉਣਾ ਹੈ। ਇਸੇ ਕਰਕੇ ਜਿਹੜਾ ਪਾਣੀ ਆ ਥੋੜ੍ਹਾ ਥੋੜ੍ਹਾ ਕਦੀ ਜਿਹੜਾ ਨਹਿਰਾਂ ਦੇ ਵਿੱਚ ਜਾਂ ਕਹਿ ਲਓ ਕਿ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਲਗਾਤਾਰ ਕਈ ਫੁੱਟ ਜਿਹੜਾ ਡੈਮਾਂ ਦੇ ਵਿੱਚ ਜਿਹੜਾ ਪਾਣੀ ਆ ਥੋੜ੍ਹਾ ਜਿਹੜਾ ਕਈ ਵਾਰੀ ਵੱਧ ਜਾਂਦਾ ਤੇ ਕਈ ਵਾਰੀ ਜਿਹੜਾ ਘੱਟ ਜਾਂਦਾ। ਸੋ ਜੇਕਰ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ਾਂ ਜਿਹੜੀਆਂ ਘਟਦੀਆਂ ਹਨ, ਬਾਰਿਸ਼ਾਂ ਬਾਰਿਸ਼ਾਂ ਮੀਂਹ ਦਾ ਪਾਣੀ ਜੇਕਰ ਘਟਦਾ ਹੈ, ਬਾਰਿਸ਼ਾਂ ਨਹੀਂ ਪੈਂਦੀਆਂ ਤੇ ਹੜ੍ਹਾਂ ਨੂੰ ਜਿਹੜਾ ਆਉਣ ਦੀ ਕੋਈ ਚਿੰਤਾ ਵਾਲੀ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਜੇਕਰ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ਾਂ ਹੁੰਦੀਆਂ ਨੇ ਤਾਂ ਡੈਮਾਂ ਦਾ ਪੱਧਰ ਜਿਹੜਾ ਲਗਾਤਾਰ ਫੁੱਟ ਬਾ ਫੁੱਟ ਵੱਧਦਾ ਜਾ ਰਿਹਾ ਹੈ। ਜੇਕਰ ਡੈਮਾਂ ਦੇ ਵਿੱਚ ਪਾਣੀ ਜ਼ਿਆਦਾ ਹੋਊਗਾ ਤੇ ਪਾਣੀ ਫਿਰ ਅਗਲੇ ਪਾਸੇ ਮਜਬੂਰਨ ਜਿਹੜਾ ਸਰਕਾਰ ਨੂੰ ਛੱਡਣਾ ਪੈ ਸਕਦਾ ਦਰਿਆਵਾਂ ਦੇ ਵਿੱਚ। ਹੁਣ ਵੀ ਜਿਹੜਾ ਲਗਭਗ ਪਾਣੀ ਆ ਜਿਹੜਾ ਸਰ ਅਕੋਰਡਿੰਗ ਜੋ ਆਪਣੇ ਲਗਭਗ ਜਿਹੜਾ ਪਾਣੀ ਆ ਨਾਲੋਂ ਨਾਲ ਕੱਢਿਆ ਜਾ ਰਿਹਾ ਹੈ। ਹਰ ਡੈਮ ਚੋਂ ਜਿਹੜਾ ਪਾਣੀ ਆ ਸਮਤਲ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਆਹ ਜਿਹੜੇ ਆਉਣ ਵਾਲੇ ਵੀਹ ਤੀਹ ਜਣੇ ਦਿਨ ਆ ਜਿਹੜੇ ਲਗਭਗ ਉਹ ਜਿਹੜੇ ਬਾਰਿਸ਼ਾਂ ਦੇ ਗਿਣੇ ਜਾਂਦੇ ਹਨ ਹਰ ਸਾਲ। ਇਸ ਕਰਕੇ ਜਿਹੜਾ ਪਾਣੀ ਡੈਮਾਂ ਦਾ ਉਹ ਜਿਹੜਾ ਪੱਧਰਾ ਕੀਤਾ ਜਾ ਰਿਹਾ। ਵੈਸੇ ਵੀ ਡੈਮ ਆਪਾਂ ਜਿਹੜਾ ਪਾਣੀ ਰੋਕਣ ਨੂੰ ਹੀ ਬਣਾਏ ਜਾਂਦੇ ਨੇ, ਪਰ ਜੇਕਰ ਫਿਰ ਵੀ ਬਾਈ ਚਾਂਸ ਥੋੜ੍ਹਾ ਜਿਹਾ ਪਾਣੀ ਵੱਧਦਾ ਉਹਨਾਂ ਨੂੰ ਨਜ਼ਰ ਆਉਂਦਾ ਤੇ ਉਹਨਾਂ ਦਾ ਕੱਢਣਾ ਉਹਨਾਂ ਨੇ ਅਗਲੇ ਪਾਸੇ ਬਿਆਸ ਦਰਿਆ, ਸਤਲੁਜ ਦਰਿਆ, ਜਿਹੜੇ ਵੀ ਦਰਿਆ ਉਹਨਾਂ ਨੂੰ ਲੱਗਦੇ ਆ, ਉਹ ਦਰਿਆਵਾਂ ਦੇ ਵਿੱਚ ਜਿਹੜਾ ਡੈਮਾਂ ਦਾ ਪਾਣੀ ਫਿਰ ਲਗਾਤਾਰ ਨਿਕਲਦਾ ਰਹਿੰਦਾ। ਸੋ ਜੇਕਰ ਆਪਾਂ ਗੱਲ ਕਰੀਏ ਘੱਗਰ ਦੀ, ਘੱਗਰ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਰਿਪੋਰਟਾਂ ਦੇ ਮੁਤਾਬਕ ਕਿ ਜਿਹੜਾ ਘੱਗਰ ਦਾ ਪਾਣੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੱਧ ਸਕਦਾ ਹੈ। ਤੇ ਕਿਉਂਕਿ ਕੁਛ ਦੇਖ ਰਹੇ ਸੀਗੇ, ਗੱਲਾਂ ਬਾਤਾਂ ਸੁਣ ਰਹੇ ਸੀਗੇ, ਜਿਹਦੇ ਵਿੱਚ ਕਿ ਜਿਹੜਾ ਘੱਗਰ ਦਰਿਆ ਦੀਆਂ ਜਿਹੜੀਆਂ ਨਹਿਰਾਂ ਨੇ ਜਾਂ ਹੈਡਵਰਕਸ ਨੇ ਉਹ ਕਾਫੀ ਜਿਹੜੀਆਂ ਪੁਰਾਣੀਆਂ ਨੁਕਸਾਨਦਾਇਕ ਹੋ ਚੁੱਕੀਆਂ, ਉਹ ਕਿਸੇ ਕਿਸੇ ਪਾਸੋਂ ਜਿਹੜੀਆਂ ਟੁੱਟਣ ਦੀ ਕਗਾਰ 'ਤੇ ਪਹੁੰਚ ਸਕਦੀਆਂ ਨੇ ਜੇਕਰ ਪਾਣੀ ਦਾ ਪੱਧਰ ਹੋਰ ਵੱਧਦਾ। ਸੋ ਜੇਕਰ ਸਤਲੁਜ ਬਿਆਸ ਦੀ ਗੱਲ ਕਰੀਏ ਤਾਂ ਲਗਭਗ ਪਾਣੀ ਠੀਕ ਹੀ ਚੱਲ ਰਿਹਾ। ਸਤਲੁਜ ਦੇ ਵਿੱਚ ਹੋ ਸਕਦਾ ਹੈ ਥੋੜ੍ਹਾ ਜਿਹਾ ਪਾਣੀ ਇੱਕ ਦੋ ਦਿਨਾਂ ਨੂੰ ਵਧੇ, ਕਿਉਂਕਿ ਦੋ ਕੁ ਦਿਨ ਪਹਿਲਾਂ ਜਿਹੜੇ ਮੀਂਹ ਪਏ ਹਨ ਉਹਨਾਂ ਮੀਂਹਾਂ ਦੇ ਕਾਰਨ ਜਿਹੜਾ ਪਾਣੀ ਇੱਕ ਵਾਰ ਫੁੱਟ ਕੁ ਜਿਹੜਾ ਤਾਂ ਠਾਂ ਹੋ ਸਕਦਾ। ਬਾਕੀ ਕੋਈ ਡਰਨ ਵਾਲੀ ਗੱਲਬਾਤ ਨਹੀਂ ਮੇਰੇ ਵੀਰੋ। ਤੁਸੀਂ ਆਪਣਾ channel Sukh Lattia Facebook, YouTube, Instagram follow subscribe ਕਰਕੇ ਰੱਖ ਲਓ। ਆਪਾਂ ਤੁਹਾਨੂੰ ਪਲ ਪਲ ਦੀ, ਮਿੰਟ ਮਿੰਟ ਦੀ ਜਿਹੜੀ ਖਬਰ ਆ, ਵਾਟਰ ਲੈਵਲ ਦੀ ਅਪਡੇਟ ਆ, ਇਨਫੋਰਮੇਸ਼ਨ ਆ ਜਿਹੜੀ, ਉਹ ਆਪਾਂ ਤੁਹਾਨੂੰ ਸਹੀ ਸਮੇਂ ਜਿਹੜੀ ਸਹੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਕਈ ਸਾਲਾਂ ਤੋਂ ਆਪਾਂ ਜਿਹੜੀ ਤੁਹਾਨੂੰ ਸਹੀ ਇਨਫੋਰਮੇਸ਼ਨ ਜਿਹੜੀ ਲਗਾਤਾਰ ਅੱਗੇ ਵੀ ਪ੍ਰੋਵਾਈਡ ਕਰਵਾ ਰਹੇ ਹਾਂ। ਬਾਕੀ ਮੈਂ ਇੱਕ ਤੁਹਾਨੂੰ ਅਪੀਲ ਕਰਨੀ ਚਾਹੁੰਦਾ ਕਿ ਅਫਵਾਹਾਂ ਤੋਂ ਬਚ ਕੇ ਰਹੋ ਤੇ ਸਰਕਾਰੀ ਹਦਾਇਤਾਂ ਦੀ ਪਾਲਣਾ ਜ਼ਰੂਰ ਕਰਿਆ ਕਰੋ। ਅਫਵਾਹਾਂ ਦਾ ਕੀ ਹੁੰਦਾ ਕਿ ਕਈ ਵਾਰੀ ਮੈਂ ਹਰ ਵੀਡੀਓ ਦੇ ਵਿੱਚ ਰਿਪੀਟ ਕਰਦਾ ਗੱਲ ਕਿ ਕਈ ਵਾਰੀ ਕੋਈ ਹਰੀਕੇ ਹੈਡ ਤੋਂ ਲੰਘਦਾ ਲੰਘਦਾ ਵੀਰ ਵੀਡੀਓ ਬਣਾ ਲੈਂਦਾ ਪਾਣੀ, ਕਿਉਂਕਿ ਹਰੀਕੇ ਹੈਡ ਉੱਥੇ ਪਾਣੀ ਤਾਂ ਜਮ੍ਹਾਂ ਹੋਊਗਾ ਹੀ, ਅਤੇ ਉਹ ਕਈ ਵਾਰੀ ਹਵਾ ਚੱਲਦੀ ਹੁੰਦੀ, ਛੱਲਾਂ ਵੱਜਦੀਆਂ ਹੁੰਦੀਆਂ ਅਤੇ ਉਹ ਇੱਦਾਂ ਲੱਗਦਾ ਕਿ ਪਾਣੀ ਪਤਾ ਨਹੀਂ ਕਿੰਨਾ ਕੁ ਆ। ਉਹ ਕਈ ਵਾਰੀ ਕੋਈ ਜਾਂਦਾ ਜਾਂਦਾ ਵੀਰ ਵੀਡੀਓ ਬਣਾ ਲੈਂਦਾ ਅਤੇ ਜਿਸ ਤੋਂ ਬਾਅਦ ਅਪਲੋਡ ਕਰ ਦਿੰਦਾ ਅਤੇ ਉੱਪਰ ਲਿਖਿਆ ਹੁੰਦਾ ਜੀ ਪਾਣੀ ਹਰੀਕੇ ਹੈਡ 'ਤੇ ਵੱਡੇ ਪੱਧਰ 'ਤੇ ਪਹੁੰਚ ਗਿਆ, ਪਾਣੀ ਆ ਰਿਹਾ ਜਾਂ ਸਮਥਿੰਗ ਕੁਛ ਵੀ ਇੱਦਾਂ ਦਾ।
ਸੋ ਇੱਦਾਂ ਫਿਰ ਜਿਹੜੀਆਂ ਅਫਵਾਹਾਂ ਨੇ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ ਜਾਂਦਾ। ਇੱਦਾਂ ਦੀ ਜਿਹੜੀ ਤੁਸੀਂ ਗੱਲਬਾਤ ਮੇਰੇ ਵੀਰੋ ਨਾ ਕਰੋ। ਸੋ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹਰੀਕੇ ਹੈਡ ਤੇ ਜਿਹੜੀ ਸਾਰੀ ਡਿਟੇਲ ਉੱਥੇ ਜਾ ਕੇ ਵੀ ਤੁਹਾਨੂੰ ਸਾਂਝੀ ਕਰਾਂਗੇ। ਬਾਕੀ ਗੱਲ ਇਹ ਆ ਕਿ ਮੁੱਕਦੀ ਗੱਲ ਆ ਕਿ ਪੰਦਰਾਂ ਸੌ ਕਿਊਸਿਕ ਨੀਚੇ ਸਿਰਫ ਜਿਹੜਾ ਪਾਣੀ ਛੱਡਿਆ ਜਾ ਰਿਹਾ, ਪਾਣੀ ਦਾ ਜਿਹੜਾ ਪਿੱਛੋਂ ਆ ਰਿਹਾ ਉਹ ਨਹਿਰਾਂ ਦੇ ਵਿੱਚ ਹੀ ਪੂਰਾ ਕੀਤਾ ਜਾ ਰਿਹਾ। ਸੋ ਆਪਣਾ YouTube channel subscribe ਕਰਕੇ ਰੱਖ ਲਓ, ਆਪਾਂ ਤੁਹਾਨੂੰ ਸਹੀ Information ਜਿਹੜੀ ਸਹੀ ਸਮੇਂ ਪਹੁੰਚਾਉਂਦੇ ਰਵਾਂਗੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅਫਵਾਹਾਂ ਤੋਂ ਬਚੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਬਹੁਤ ਬਹੁਤ ਧੰਨਵਾਦ ਜੀ। ਇਸ ਵਾਰ ਲੋਕਾਂ ਨੂੰ ਕਿਉਂ ਡਰ ਪੈ ਰਿਹਾ ਹੈ ਕਿ ਦੁਬਾਰਾ ਜਿਹੜੇ ਹੜ੍ਹ ਪੰਜਾਬ ਦੇ ਵਿੱਚ ਆ ਸਕਦੇ ਹਨ? ਕਿਉਂ ਲੋਕ ਇਸ ਵਾਰ ਡਰੇ ਹੋਏ ਹਨ, ਸਹਿਮੇ ਹੋਏ ਹਨ? ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਭਿਆਨਕ ਜਿਹੜੇ ਬੁਰੇ ਤਰ੍ਹਾਂ ਦੇ ਜਿਹੜੇ ਹੜ੍ਹ ਇੱਕ ਵਾਰ ਆ ਕੇ ਲੰਘ ਚੁੱਕੇ ਹਨ। ਇਸ ਵਾਰ ਜ਼ਿਆਦਾ ਬਾਰਿਸ਼ਾਂ, ਜ਼ਿਆਦਾ ਮੀਂਹ ਪੈਣ ਦੇ ਕਰਕੇ ਲੋਕਾਂ ਨੂੰ ਫੇਰ ਡਰ ਜਿਹੜਾ ਸਤਾ ਰਿਹਾ ਹੈ ਕਿ ਇਸ ਵਾਰ ਫੇਰ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਹੈ। ਜੇਕਰ ਆਪਾਂ ਅੱਜ ਦੇ ਵਾਟਰ ਲੈਵਲ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਵਾਟਰ ਲੈਵਲ ਆ, ਲਗਭਗ ਭਾਖੜਾ ਡੈਮ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਚੁਰਾਨਵੇਂ ਫੁੱਟ ਤੇ ਲਗਭਗ ਜਿਹੜਾ ਪਾਣੀ ਆ ਭਾਖੜਾ ਡੈਮ ਦੇ ਵਿੱਚ ਚੱਲ ਰਿਹਾ ਹੈ। ਪੈਂਤੀ ਹਜ਼ਾਰ ਦੇ ਲਗਭਗ ਜਿਹੜਾ ਕਿਊਸਿਕ ਪਾਣੀ ਆ ਭਾਖੜਾ ਡੈਮ ਦੇ ਵਿੱਚ ਪਹੁੰਚ ਰਿਹਾ ਹੈ ਤੇ ਲਗਭਗ ਅਗਲੇ ਪਾਸੇ ਜਿਹੜਾ ਛੱਬੀ ਕੁ ਹਜ਼ਾਰ ਕਿਊਸਿਕ ਜਿਹੜਾ ਪਾਣੀ ਆ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ। ਜੇਕਰ ਅੱਜ ਆਪਾਂ Pong ਡੈਮ ਦੀ ਗੱਲ ਕਰੀਏ ਤਾਂ Pong ਡੈਮ ਦਾ ਜਿਹੜਾ ਡਾਟਾ ਵਾ ਤੇਰਾਂ ਸੌ ਅਠਾਈ ਫੁੱਟ ਤੇ ਪਹੁੰਚ ਚੁੱਕਾ ਹੈ, ਜਿਹੜਾ ਕਿ ਇਨਫਲੋ ਵਾ ਇੱਕੀ ਹਜ਼ਾਰ ਸੱਤ ਸੌ ਸਤਵੰਜਾ ਕਿਊਸਿਕ ਜਿਹੜਾ ਪਾਣੀ ਆ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਤਿੰਨ ਸੌ ਬਿਆਸੀ ਕਿਊਸਿਕ ਜਿਹੜਾ ਪਾਣੀ ਆ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ ਦੀ ਰਿਪੋਰਟ ਦੇ ਅਕੋਰਡਿੰਗ। ਜੇਕਰ ਆਪਾਂ ਹਰੀਕੇ ਹੈਡ ਦੀ ਜਿਹੜੀ ਅਪਡੇਟ ਸਵੇਰੇ ਛੇ ਵਜੇ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਦੀ ਦੇਖੀਏ ਤਾਂ ਲਗਭਗ ਇੱਥੇ ਜਿਹੜਾ ਪਾਣੀ ਆ ਅਪਸਟਰੀਮ ਤੇਈ ਹਜ਼ਾਰ ਅੱਠ ਸੌ ਇਕੱਤੀ ਕਿਊਸਿਕ ਆ ਰਿਹਾ, ਜਿਹੜਾ ਕਿ ਕੱਲ੍ਹ ਨਾਲੋਂ ਥੋੜ੍ਹਾ ਪਾਣੀ ਘੱਟ ਆ ਰਿਹਾ। ਜੇਕਰ ਡਾਊਨਸਟਰੀਮ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਕਿਊਸਿਕ ਜਿਹੜਾ ਪਾਣੀ ਆ ਡਾਊਨਸਟਰੀਮ ਕੀਤਾ ਜਾ ਰਿਹਾ। ਜੇਕਰ ਆਪਾਂ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਪਚਾਨਵੇਂ ਸੌ ਚੁਤਾਲੀ ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਬਾਰਾਂ ਹਜ਼ਾਰ ਪੰਜ ਸੌ ਪਚਾਨਵੇਂ ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਇੱਕ ਸੌ ਬਾਨਵੇਂ ਕਿਊਸਿਕ ਜਿਹੜਾ ਪਾਣੀ ਆ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਜੇਕਰ ਆਪਾਂ ਘੱਗਰ ਰਿਵਰ ਦੀ ਗੱਲ ਕਰੀਏ ਅੱਜ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਦੀ, ਤੇ ਗੁਲਾ ਚੀਕਾ ਜਿਹੜਾ ਹੈਡਵਰਕਸ ਤੇ ਲਗਭਗ ਸੋਲਾਂ ਸੌਰੀ ਛੇ ਸੌ ਸੋਲਾਂ ਕਿਊਸਿਕ ਜਿਹੜਾ ਪਾਣੀ ਆ। ਜੇਕਰ ਆਪਾਂ ਖਨੌਰੀ ਦੀ ਗੱਲ ਕਰੀਏ ਤਾਂ ਨੌ ਸੌ ਪੈਂਹਠ ਕਿਊਸਿਕ ਪਾਣੀ ਆ। ਜੇਕਰ ਚਾਂਦਪੁਰ ਦੀ ਗੱਲ ਕਰੀਏ ਤਾਂ ਅੱਠ ਸੌ ਕਿਊਸਿਕ ਪਾਣੀ ਆ। ਜੇਕਰ ਓਟੋ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ ਉਨੱਤੀ ਸੌ ਕਿਊਸਿਕ ਪਾਣੀ ਆ। ਜੇਕਰ ਘੱਗਰ ਸਾਈਫਨ ਦੀ ਗੱਲ ਕਰੀਏ ਤਾਂ ਬਾਈ ਸੌ ਪੰਜਾਹ ਕਿਊਸਿਕ ਪਾਣੀ ਆ। ਸੋ ਇਹ ਸੀ ਅੱਜ ਦਾ ਵਾਟਰ ਲੈਵਲ।
Bhakra dam, Pong dam, Sutlej, Beas, Ghaggar, Harike head ਤੋਂ ਜਿਹੜਾ ਵਾਟਰ ਲੈਵਲ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ। ਸੋ ਲੋਕਾਂ ਨੂੰ ਇੱਕ ਡਰ ਸਹਿਮ ਜਿਹੜਾ ਬਣਿਆ ਹੋਇਆ ਹੈ ਕਿ ਸ਼ਾਇਦ ਜਿਹੜੇ ਹੜ੍ਹ ਆ ਸਕਦੇ ਹਨ। ਜੇਕਰ ਆਪਾਂ ਗੱਲ ਕਰੀਏ ਤਾਂ ਲਗਭਗ ਪੰਜਾਬ ਦੇ ਵਿੱਚ ਵੀ ਲਗਾਤਾਰ ਜਿਹੜੇ ਪਿਛਲੇ ਕਈ ਦਿਨਾਂ ਤੋਂ ਭਾਰੀ ਮੀਂਹ ਪੈ ਰਹੇ ਹਨ। ਹਿਮਾਚਲ ਦੇ ਵਿੱਚ ਵੀ ਉਸ ਤੋਂ ਪਹਿਲਾਂ ਕਈ ਦਿਨਾਂ ਦੇ ਜਿਹੜੇ ਭਾਰੀ ਮੀਂਹ ਬਾਰਿਸ਼ਾਂ ਲਗਾਤਾਰ ਹੋ ਰਹੀਆਂ ਨੇ, ਕਈ ਜਗ੍ਹਾ ਤੇ ਜਿਹੜੇ ਬੱਦਲ ਫਟੇ ਹਨ। ਇੱਥੇ ਆਪਾਂ ਸਾਰਿਆਂ ਨੂੰ ਇਹ ਚੀਜ਼ ਗੱਲ ਸਮਝ ਲੈਣੀ ਚਾਹੀਦੀ ਆ ਕਿ ਜਿਹੜਾ ਅਕਸਰ ਇਹ ਪਾਣੀ ਮੀਂਹਾਂ ਦਾ ਆ ਰਿਹਾ ਏ, ਇਹ ਘੁੰਮ ਘੁਮਾ ਕੇ ਸ਼ਹਿਰਾਂ ਦੇ ਵਿੱਚੋਂ ਜਾਂ ਕਿਤੋਂ ਵੀ ਕਸਬਿਆਂ ਦੇ ਵਿੱਚੋਂ ਪਾਣੀ ਹੁੰਦਾ ਆ, ਨਹਿਰਾਂ, ਖਾਲੀਆਂ, ਦਰਿਆਵਾਂ, ਨਦੀਆਂ ਦੇ ਵਿੱਚ ਹੀ ਆਉਣਾ ਹੈ। ਇਸੇ ਕਰਕੇ ਜਿਹੜਾ ਪਾਣੀ ਆ ਥੋੜ੍ਹਾ ਥੋੜ੍ਹਾ ਕਦੀ ਜਿਹੜਾ ਨਹਿਰਾਂ ਦੇ ਵਿੱਚ ਜਾਂ ਕਹਿ ਲਓ ਕਿ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਲਗਾਤਾਰ ਕਈ ਫੁੱਟ ਜਿਹੜਾ ਡੈਮਾਂ ਦੇ ਵਿੱਚ ਜਿਹੜਾ ਪਾਣੀ ਆ ਥੋੜ੍ਹਾ ਜਿਹੜਾ ਕਈ ਵਾਰੀ ਵੱਧ ਜਾਂਦਾ ਤੇ ਕਈ ਵਾਰੀ ਜਿਹੜਾ ਘੱਟ ਜਾਂਦਾ। ਸੋ ਜੇਕਰ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ਾਂ ਜਿਹੜੀਆਂ ਘਟਦੀਆਂ ਹਨ, ਬਾਰਿਸ਼ਾਂ ਬਾਰਿਸ਼ਾਂ ਮੀਂਹ ਦਾ ਪਾਣੀ ਜੇਕਰ ਘਟਦਾ ਹੈ, ਬਾਰਿਸ਼ਾਂ ਨਹੀਂ ਪੈਂਦੀਆਂ ਤੇ ਹੜ੍ਹਾਂ ਨੂੰ ਜਿਹੜਾ ਆਉਣ ਦੀ ਕੋਈ ਚਿੰਤਾ ਵਾਲੀ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਜੇਕਰ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ਾਂ ਹੁੰਦੀਆਂ ਨੇ ਤਾਂ ਡੈਮਾਂ ਦਾ ਪੱਧਰ ਜਿਹੜਾ ਲਗਾਤਾਰ ਫੁੱਟ ਬਾ ਫੁੱਟ ਵੱਧਦਾ ਜਾ ਰਿਹਾ ਹੈ। ਜੇਕਰ ਡੈਮਾਂ ਦੇ ਵਿੱਚ ਪਾਣੀ ਜ਼ਿਆਦਾ ਹੋਊਗਾ ਤੇ ਪਾਣੀ ਫਿਰ ਅਗਲੇ ਪਾਸੇ ਮਜਬੂਰਨ ਜਿਹੜਾ ਸਰਕਾਰ ਨੂੰ ਛੱਡਣਾ ਪੈ ਸਕਦਾ ਦਰਿਆਵਾਂ ਦੇ ਵਿੱਚ। ਹੁਣ ਵੀ ਜਿਹੜਾ ਲਗਭਗ ਪਾਣੀ ਆ ਜਿਹੜਾ ਸਰ ਅਕੋਰਡਿੰਗ ਜੋ ਆਪਣੇ ਲਗਭਗ ਜਿਹੜਾ ਪਾਣੀ ਆ ਨਾਲੋਂ ਨਾਲ ਕੱਢਿਆ ਜਾ ਰਿਹਾ ਹੈ। ਹਰ ਡੈਮ ਚੋਂ ਜਿਹੜਾ ਪਾਣੀ ਆ ਸਮਤਲ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਆਹ ਜਿਹੜੇ ਆਉਣ ਵਾਲੇ ਵੀਹ ਤੀਹ ਜਣੇ ਦਿਨ ਆ ਜਿਹੜੇ ਲਗਭਗ ਉਹ ਜਿਹੜੇ ਬਾਰਿਸ਼ਾਂ ਦੇ ਗਿਣੇ ਜਾਂਦੇ ਹਨ ਹਰ ਸਾਲ। ਇਸ ਕਰਕੇ ਜਿਹੜਾ ਪਾਣੀ ਡੈਮਾਂ ਦਾ ਉਹ ਜਿਹੜਾ ਪੱਧਰਾ ਕੀਤਾ ਜਾ ਰਿਹਾ। ਵੈਸੇ ਵੀ ਡੈਮ ਆਪਾਂ ਜਿਹੜਾ ਪਾਣੀ ਰੋਕਣ ਨੂੰ ਹੀ ਬਣਾਏ ਜਾਂਦੇ ਨੇ, ਪਰ ਜੇਕਰ ਫਿਰ ਵੀ ਬਾਈ ਚਾਂਸ ਥੋੜ੍ਹਾ ਜਿਹਾ ਪਾਣੀ ਵੱਧਦਾ ਉਹਨਾਂ ਨੂੰ ਨਜ਼ਰ ਆਉਂਦਾ ਤੇ ਉਹਨਾਂ ਦਾ ਕੱਢਣਾ ਉਹਨਾਂ ਨੇ ਅਗਲੇ ਪਾਸੇ ਬਿਆਸ ਦਰਿਆ, ਸਤਲੁਜ ਦਰਿਆ, ਜਿਹੜੇ ਵੀ ਦਰਿਆ ਉਹਨਾਂ ਨੂੰ ਲੱਗਦੇ ਆ, ਉਹ ਦਰਿਆਵਾਂ ਦੇ ਵਿੱਚ ਜਿਹੜਾ ਡੈਮਾਂ ਦਾ ਪਾਣੀ ਫਿਰ ਲਗਾਤਾਰ ਨਿਕਲਦਾ ਰਹਿੰਦਾ। ਸੋ ਜੇਕਰ ਆਪਾਂ ਗੱਲ ਕਰੀਏ ਘੱਗਰ ਦੀ, ਘੱਗਰ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਰਿਪੋਰਟਾਂ ਦੇ ਮੁਤਾਬਕ ਕਿ ਜਿਹੜਾ ਘੱਗਰ ਦਾ ਪਾਣੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੱਧ ਸਕਦਾ ਹੈ। ਤੇ ਕਿਉਂਕਿ ਕੁਛ ਦੇਖ ਰਹੇ ਸੀਗੇ, ਗੱਲਾਂ ਬਾਤਾਂ ਸੁਣ ਰਹੇ ਸੀਗੇ, ਜਿਹਦੇ ਵਿੱਚ ਕਿ ਜਿਹੜਾ ਘੱਗਰ ਦਰਿਆ ਦੀਆਂ ਜਿਹੜੀਆਂ ਨਹਿਰਾਂ ਨੇ ਜਾਂ ਹੈਡਵਰਕਸ ਨੇ ਉਹ ਕਾਫੀ ਜਿਹੜੀਆਂ ਪੁਰਾਣੀਆਂ ਨੁਕਸਾਨਦਾਇਕ ਹੋ ਚੁੱਕੀਆਂ, ਉਹ ਕਿਸੇ ਕਿਸੇ ਪਾਸੋਂ ਜਿਹੜੀਆਂ ਟੁੱਟਣ ਦੀ ਕਗਾਰ 'ਤੇ ਪਹੁੰਚ ਸਕਦੀਆਂ ਨੇ ਜੇਕਰ ਪਾਣੀ ਦਾ ਪੱਧਰ ਹੋਰ ਵੱਧਦਾ। ਸੋ ਜੇਕਰ ਸਤਲੁਜ ਬਿਆਸ ਦੀ ਗੱਲ ਕਰੀਏ ਤਾਂ ਲਗਭਗ ਪਾਣੀ ਠੀਕ ਹੀ ਚੱਲ ਰਿਹਾ। ਸਤਲੁਜ ਦੇ ਵਿੱਚ ਹੋ ਸਕਦਾ ਹੈ ਥੋੜ੍ਹਾ ਜਿਹਾ ਪਾਣੀ ਇੱਕ ਦੋ ਦਿਨਾਂ ਨੂੰ ਵਧੇ, ਕਿਉਂਕਿ ਦੋ ਕੁ ਦਿਨ ਪਹਿਲਾਂ ਜਿਹੜੇ ਮੀਂਹ ਪਏ ਹਨ ਉਹਨਾਂ ਮੀਂਹਾਂ ਦੇ ਕਾਰਨ ਜਿਹੜਾ ਪਾਣੀ ਇੱਕ ਵਾਰ ਫੁੱਟ ਕੁ ਜਿਹੜਾ ਤਾਂ ਠਾਂ ਹੋ ਸਕਦਾ। ਬਾਕੀ ਕੋਈ ਡਰਨ ਵਾਲੀ ਗੱਲਬਾਤ ਨਹੀਂ ਮੇਰੇ ਵੀਰੋ। ਤੁਸੀਂ ਆਪਣਾ channel Sukh Lattia Facebook, YouTube, Instagram follow subscribe ਕਰਕੇ ਰੱਖ ਲਓ। ਆਪਾਂ ਤੁਹਾਨੂੰ ਪਲ ਪਲ ਦੀ, ਮਿੰਟ ਮਿੰਟ ਦੀ ਜਿਹੜੀ ਖਬਰ ਆ, ਵਾਟਰ ਲੈਵਲ ਦੀ ਅਪਡੇਟ ਆ, ਇਨਫੋਰਮੇਸ਼ਨ ਆ ਜਿਹੜੀ, ਉਹ ਆਪਾਂ ਤੁਹਾਨੂੰ ਸਹੀ ਸਮੇਂ ਜਿਹੜੀ ਸਹੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਕਈ ਸਾਲਾਂ ਤੋਂ ਆਪਾਂ ਜਿਹੜੀ ਤੁਹਾਨੂੰ ਸਹੀ ਇਨਫੋਰਮੇਸ਼ਨ ਜਿਹੜੀ ਲਗਾਤਾਰ ਅੱਗੇ ਵੀ ਪ੍ਰੋਵਾਈਡ ਕਰਵਾ ਰਹੇ ਹਾਂ। ਬਾਕੀ ਮੈਂ ਇੱਕ ਤੁਹਾਨੂੰ ਅਪੀਲ ਕਰਨੀ ਚਾਹੁੰਦਾ ਕਿ ਅਫਵਾਹਾਂ ਤੋਂ ਬਚ ਕੇ ਰਹੋ ਤੇ ਸਰਕਾਰੀ ਹਦਾਇਤਾਂ ਦੀ ਪਾਲਣਾ ਜ਼ਰੂਰ ਕਰਿਆ ਕਰੋ।
ਅਫਵਾਹਾਂ ਦਾ ਕੀ ਹੁੰਦਾ ਕਿ ਕਈ ਵਾਰੀ ਮੈਂ ਹਰ ਵੀਡੀਓ ਦੇ ਵਿੱਚ ਰਿਪੀਟ ਕਰਦਾ ਗੱਲ ਕਿ ਕਈ ਵਾਰੀ ਕੋਈ ਹਰੀਕੇ ਹੈਡ ਤੋਂ ਲੰਘਦਾ ਲੰਘਦਾ ਵੀਰ ਵੀਡੀਓ ਬਣਾ ਲੈਂਦਾ ਪਾਣੀ, ਕਿਉਂਕਿ ਹਰੀਕੇ ਹੈਡ ਉੱਥੇ ਪਾਣੀ ਤਾਂ ਜਮ੍ਹਾਂ ਹੋਊਗਾ ਹੀ, ਅਤੇ ਉਹ ਕਈ ਵਾਰੀ ਹਵਾ ਚੱਲਦੀ ਹੁੰਦੀ, ਛੱਲਾਂ ਵੱਜਦੀਆਂ ਹੁੰਦੀਆਂ ਅਤੇ ਉਹ ਇੱਦਾਂ ਲੱਗਦਾ ਕਿ ਪਾਣੀ ਪਤਾ ਨਹੀਂ ਕਿੰਨਾ ਕੁ ਆ। ਉਹ ਕਈ ਵਾਰੀ ਕੋਈ ਜਾਂਦਾ ਜਾਂਦਾ ਵੀਰ ਵੀਡੀਓ ਬਣਾ ਲੈਂਦਾ ਅਤੇ ਜਿਸ ਤੋਂ ਬਾਅਦ ਅਪਲੋਡ ਕਰ ਦਿੰਦਾ ਅਤੇ ਉੱਪਰ ਲਿਖਿਆ ਹੁੰਦਾ ਜੀ ਪਾਣੀ ਹਰੀਕੇ ਹੈਡ 'ਤੇ ਵੱਡੇ ਪੱਧਰ 'ਤੇ ਪਹੁੰਚ ਗਿਆ, ਪਾਣੀ ਆ ਰਿਹਾ ਜਾਂ ਸਮਥਿੰਗ ਕੁਛ ਵੀ ਇੱਦਾਂ ਦਾ। ਸੋ ਇੱਦਾਂ ਫਿਰ ਜਿਹੜੀਆਂ ਅਫਵਾਹਾਂ ਨੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ ਜਾਂਦਾ। ਇੱਦਾਂ ਦੀ ਜਿਹੜੀ ਤੁਸੀਂ ਗੱਲਬਾਤ ਮੇਰੇ ਵੀਰੋ ਨਾ ਕਰੋ। ਸੋ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹਰੀਕੇ ਹੈਡ 'ਤੇ ਜਿਹੜੀ ਸਾਰੀ ਡਿਟੇਲ ਉੱਥੇ ਜਾ ਕੇ ਵੀ ਤੁਹਾਨੂੰ ਸਾਂਝੀ ਕਰਾਂਗੇ। ਬਾਕੀ ਗੱਲ ਇਹ ਆ ਕਿ ਮੁੱਕਦੀ ਗੱਲ ਆ ਕਿ ਪੰਦਰਾਂ ਸੌ ਕਿਊਸਿਕ ਨੀਚੇ ਸਿਰਫ ਜਿਹੜਾ ਪਾਣੀ ਛੱਡਿਆ ਜਾ ਰਿਹਾ, ਪਾਣੀ ਦਾ ਜਿਹੜਾ ਪਿੱਛੋਂ ਆ ਰਿਹਾ ਉਹ ਨਹਿਰਾਂ ਦੇ ਵਿੱਚ ਹੀ ਪੂਰਾ ਕੀਤਾ ਜਾ ਰਿਹਾ। ਸੋ ਆਪਣਾ YouTube channel subscribe ਕਰਕੇ ਰੱਖ ਲਓ, ਆਪਾਂ ਤੁਹਾਨੂੰ ਸਹੀ ਇਨਫੋਰਮੇਸ਼ਨ ਜਿਹੜੀ ਸਹੀ ਸਮੇਂ ਪਹੁੰਚਾਉਂਦੇ ਰਵਾਂਗੇ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅਫਵਾਹਾਂ ਤੋਂ ਬਚੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਬਹੁਤ ਬਹੁਤ ਧੰਨਵਾਦ ਜੀ।